ਆ ਕਰ ਲੋ ਯਾਰ ਹੁਣ। ਇੰਪਰੂਵਮੈਂਟ ਟਰਸਟ ਦੇ ਤਾਲਵਾਰ ਸਾਹਿਬ ਵੀ ਇੱਥੇ ਪਹੁੰਚਿਆ ਮੂੰਹ ਮਿੱਠਾ ਕਰਾਉਣ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਐਮਐਲਏ ਸਾਹਿਬ ਵੱਲੋਂ ਵੀ ਜਿਹੜਾ ਆ ਵਲੰਟੀਅਰ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ, ਚੇਅਰਮੈਨ ਸਾਹਿਬ ਦਾ ਮੂੰਹ ਮਿੱਠਾ।
ਆਮ ਆਦਮੀ ਪਾਰਟੀ ਜਿੱਤ ਗਿਆ ਬਈ, ਜਿੱਤ ਗਿਆ। ਝਾੜੂ ਵਾਲਾ ਜਿੱਤ ਗਿਆ, ਜਿੱਤ ਗਿਆ ਬਈ, ਜਿੱਤ ਗਿਆ। ਝਾੜੂ ਵਾਲਾ ਜਿੱਤ ਗਿਆ, ਝਾੜੂ ਵਾਲਾ
ਨਾਲ ਨਾਲ ਲੱਡੂ ਵੰਡੇ ਜਾ ਰਹੇ ਆ। ਮੇਨ ਜਿਹੜਾ ਦਫ਼ਤਰ ਹੈ ਭੰਡਾਰੀ ਪੁਲ ਤੇ, ਦੇਖ ਸਕਦੇ ਹੋ ਵਿਧਾਇਕ ਅਜੇ ਗੁਪਤਾ ਜੀ, ਪੂਰਵ ਚੇਅਰਮੈਨ ਇੰਪਰੂਵਮੈਂਟ ਟਰਸਟ ਤਾਲਵਾਰ ਸਾਹਿਬ, ਅਹ ਪਾਰਸ਼ਦ ਮਾਨ ਕਮਲ ਕੁਮਾਰ ਜੀ, ਦੇਖ ਸਕਦੇ ਹੋ। ਸਾਰੇ ਆਓ ਐਮਐਲਏ ਸਾਹਿਬ, ਇੱਕ ਮਿੰਟ ਕਰ ਲਈਏ। ਕੱਢ ਦੇਣੇ, ਕੀ ਹੋ ਗਿਆ? ਲਾਓ ਮਾਈਕ, ਲਾਓ ਯਾਰ। ਕੁਛ ਨਹੀਂ ਭਾਜੀ।
ਤੁਸੀਂ ਮੈਨੂੰ ਨਹੀਂ ਜਾਣਦੇ।
ਯਾਰ, ਤੂੰ ਬਾਹਰ ਆ ਕੇ ਵੇਖ ਲੈਣਾ ਫਿਰ। ਇੱਥੇ ਕਿਉਂ ਕੇ ਸਾਹਮਣੇ ਆਪਾਂ ਕਰੀਏ ਕਰੀਏ।
ਪੰਜਾਬ ਦੇ ਲੋਕਾਂ ਨੇ ਜਿਹੜਾ ਭਰੋਸਾ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਰੱਖਿਆ ਸੀ, ਪਿਛਲੀਆਂ ਜਿੰਨੀਆਂ ਵੀ ਬਾਈ ਇਲੈਕਸ਼ਨ ਹੋਈਆਂ ਨੇ, ਪੰਜਾਬ ਦਾ ਭਰੋਸਾ ਜਿਹੜਾ, ਪੰਜਾਬ ਦੇ ਲੋਕਾਂ ਦਾ ਭਰੋਸਾ ਆਮ ਆਦਮੀ ਕਾਇਮ ਰੱਖਦੀ ਹੋਈ, ਜਿਹੜੀ ਤਰਨਤਾਰਨ ਦੇ ਵਿੱਚ ਬਾਈ ਇਲੈਕਸ਼ਨ ਹੋਈ ਹੈ, ਉੱਥੋਂ ਦੇ ਲੋਕਾਂ ਨੇ ਇੱਕ ਵਾਰੀ ਫੇਰ ਜਿਹੜਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਪੂਰਾ ਜ਼ੋਰਦਾਰ, ਬਹੁਤ ਸਾਰੀ ਭਾਰੀ ਲੀਡ ਦੇ ਨਾਲ ਸਾਡੇ ਕੈਂਡੀਡੇਟ ਨੂੰ ਜਿਤਾ ਕੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤਰਨਤਾਰਨ ਦੇ ਉਹਨਾਂ ਸਾਰੇ ਵੋਟਰਾਂ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਸਾਡੇ ਮਾਣਯੋਗ ਸੁਪਰੀਮੋ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਸਾਡੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਦੇ ਇੰਚਾਰਜ ਸਿਸੋਦੀਆ ਸਾਹਿਬ ਔਰ ਸਮੁੱਚੀ ਟੀਮ ਜਿਹੜੀ ਹੈ, ਸਾਡੀਆਂ ਭੈਣਾਂ ਵੀ ਖੜੀਆਂ, ਸਾਡੇ ਭਰਾ ਵੀ, ਸਾਰਿਆਂ ਨੇ ਉੱਥੇ ਜਿਹੜੀ ਮਿਹਨਤ ਕੀਤੀ ਹੈ, ਉਹਨਾਂ ਨੂੰ ਵੀ ਮੁਬਾਰਕਾਂ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਤਰਨ ਤਾਰਨ ਦੇ ਜਿਹੜੀ ਵੋਟਰਾਂ ਨੇ ਇੱਕ ਵਾਰੀ ਅੱਗੇ ਜਿਹੜੀ ਸੋਹਲ ਸਾਹਿਬ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਸੀਗਾ, ਚਲੋ ਪ੍ਰਮਾਤਮਾ ਦਾ ਭਾਣਾ, ਉਹ ਸਾਡੇ 'ਚ ਨਹੀਂ ਰਹੇ ਔਰ ਬਾਈ ਇਲੈਕਸ਼ਨ ਆ ਗਈ ਔਰ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਜਿਹੜਾ ਬਹੁਤ ਭਾਰੀ ਵੋਟਾਂ ਦੇ ਕੇ ਜਿਹੜਾ ਜਿਤਾਇਆ, ਬਹੁਤ ਭਾਰੀ ਜਿਹੜੀ ਜਿੱਤ ਹੋਈ ਹੈ, ਉਹਦੇ ਲਈ ਤਰਨਤਾਰਨ ਵਾਸੀਆਂ ਦਾ ਅਸੀਂ ਤਹਿ ਦਿਲੋਂ ਜਿਹੜਾ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਜੀ। ਔਰ ਅੱਗੇ ਨਾਲੋਂ ਵੀ ਸਾਡੇ ਜਿਹੜੇ ਕੰਮ ਨੇ, ਜਿਹੜੇ ਪੰਜਾਬ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਡਿਵੈਲਪਮੈਂਟ ਦੇ ਜਾਂ ਜਿਹੜੇ ਵੀ ਕੰਮ ਕਰ ਰਹੇ ਆ, ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਤਾਕਤ ਹੋਰ ਮਿਲੀ ਹੈ ਔਰ ਹੋਰ ਵੀ ਅਸੀਂ ਕੰਮ ਕਰਾਂਗੇ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਪੰਜਾਬ ਦੇ ਵਿੱਚ ਜਿਹੜੀ ਹੈ ਸਰਕਾਰ ਬਣਾਉਣ ਲਈ ਜਿਹੜਾ ਇਹ ਲਾ ਤਰਨਤਾਰਨ ਦੀ ਇਲੈਕਸ਼ਨ ਨੇ ਸਾਨੂੰ ਜਿਹੜਾ ਫਤਵਾ ਦੇ ਦਿੱਤਾ ਹੈ।
ਓਪੋਜੀਸ਼ਨ ਨੇ ਬੜਾ ਭੰਡੀ ਪ੍ਰਚਾਰ ਕੀਤਾ ਵੀ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ ਜੀ ਇਸ ਦੇ ਬਾਰੇ।
ਆਪੋਜੀਸ਼ਨ ਨੇ ਭੰਡੀ ਪ੍ਰਚਾਰ ਨਹੀਂ ਕੀਤਾ, ਕਿਸੇ ਨੇ ਕਿਸੇ ਕੌਮ, ਖਾਸ ਕੌਮ ਦੇ ਨਾਂ ਨੂੰ ਲੈ ਕੇ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ ਔਰ ਇਹ ਕੋਈ ਭੁੱਲਣ ਵਾਲੀਆਂ ਚੀਜ਼ਾਂ ਨਹੀਂ ਗੀਆਂ ਜਿਹੋ ਜਿਹੀਆਂ ਉਹਨਾਂ ਨੇ ਹਰਕਤਾਂ ਕੀਤੀਆਂ, ਜੋ ਗੱਲਾਂ ਕੀਤੀਆਂ ਨੇ। ਸੋ ਮੈਂ ਉਹ ਗੱਲ ਨੂੰ ਦੁਹਰਾਉਣਾ ਨਹੀਂ ਚਾਹੁੰਦਾ। ਸੋ ਜਿਹੜੀ ਇਹ ਸਿਵਾਏ ਭੰਡੀ ਪ੍ਰਚਾਰ ਕਰਨ ਦੇ ਆਪੋਜੀਸ਼ਨ ਕੋਲੋਂ ਹੋਰ ਹੈ ਕੀ ਏ? ਨਾ ਤੇ ਉਹਨਾਂ ਦੇ ਪੱਲੇ ਵੇਖੋ ਅੱਜ ਜਿਹੜੀ ਆਪਣੇ ਆਪ ਨੂੰ ਪੰਜਾਬ ਦੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਲੜ ਕੇ ਪਾਰਟੀ ਆਪਣੇ ਨੂੰ ਸਮਝਦੀ ਮੈਂ ਆਵਾਂਗੀ, ਅੱਜ ਉਹ ਚੌਥੇ ਨੰਬਰ ਤੇ ਆਈ ਹੈ ਕਾਂਗਰਸ ਪਾਰਟੀ। ਅੱਜ ਵੇਖੋ ਨਾ ਹਾਲਾਤ ਕੀ ਨੇ। ਆਮ ਆਦਮੀ ਪਾਰਟੀ ਲਈ ਲੋਕ ਜਿਹੜੇ ਨੇ ਬਿਲਕੁਲ ਖੜੇ ਨੇ ਔਰ ਆਮ ਆਦਮੀ ਪਾਰਟੀ ਲੋਕਾਂ ਲਈ ਖੜੀ ਏ, ਲੋਕਾਂ ਲਈ ਪਾਰਟੀ ਏ, ਲੋਕਾਂ ਦੀ ਪਾਰਟੀ ਏ ਔਰ ਆਮ ਆਦਮੀ ਪਾਰਟੀ ਨੂੰ ਲੋਕੀ ਜਿਹੜੇ ਚਾਹੁੰਦੇ ਨੇ, ਪਿਆਰ ਕਰਦੇ ਨੇ ਔਰ ਉਹਨਾਂ ਨੇ ਬਹੁਤ ਵੱਡਾ ਫਤਵਾ ਦੇ ਕੇ ਦੱਸ ਦਿੱਤਾ ਸਾਰੇ ਪੰਜਾਬ ਨੂੰ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਜਿਹੜੀ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਰਿਪੀਟ ਹੋਏਗੀ।
ਪਿਆਰ ਦਿੱਤਾ ਹੈ, ਬਹੁਤ ਮਾਣ ਦਿੱਤਾ ਹੈ। ਮਾਨ ਸਰਕਾਰ, ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ, ਸਰਕਾਰਾਂ ਨੂੰ, ਡਿਵੈਲਪਮੈਂਟ ਦੀ ਰਾਜਨੀਤੀ ਨੂੰ ਤਰਜੀਹ ਦਿੱਤੀ ਹੈ, ਨਾ ਕਿ ਧਰਮ ਦੀ ਰਾਜਨੀਤੀ ਨੂੰ। ਇਹ ਲੋਕਾਂ ਨੇ ਸਾਬਤ ਕਰ ਦਿੱਤਾ ਹੈ ਕਿ ਕੋਈ ਧਰਮ ਦੀ ਰਾਜਨੀਤੀ ਨਹੀਂ ਕਰਨੀ, ਸਿਰਫ ਵਿਕਾਸ ਦੀ ਰਾਜਨੀਤੀ ਦੀ ਗੱਲ ਕਰਨੀ ਹੈ। ਸੋ ਉਹਨਾਂ ਨੇ ਇੱਕ ਬਹੁਤ ਸੂਝ-ਬੂਝ ਔਰ ਇੱਕ ਬਹੁਤ ਸਮਝਦਾਰੀ ਦਾ ਸਬੂਤ ਜਿਹੜਾ ਦਿੱਤਾ, ਉਹਦੇ ਲਈ ਮੈਂ ਤਰਨਤਾਰਨ ਵਾਸੀਆਂ ਦਾ ਧੰਨਵਾਦ ਕਰਦਾ ਔਰ ਆਪਣੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਜੀ ਨੂੰ ਵੀ ਲੱਖ ਲੱਖ ਮੁਬਾਰਕ।
ਸਭ ਤੋਂ ਪਹਿਲਾਂ ਜੀ ਤਰਨਤਾਰਨ ਵਾਸੀਆਂ ਦਾ, ਤਰਨਤਾਰਨ ਦੀ ਆਮ ਜਨਤਾ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਜਤਾਇਆ। ਇੱਕ ਵਾਰੀ ਫਿਰ ਆਮ ਆਦਮੀ ਪਾਰਟੀ ਦੇ ਚੰਗੇ ਕੰਮਾਂ ਨੂੰ, ਚੰਗੇ ਸਕੂਲਾਂ ਨੂੰ, ਵਧੀਆ ਪੜ੍ਹਾਈ ਨੂੰ, ਸਾਰੇ ਸਿੱਖਿਆ ਕ੍ਰਾਂਤੀ, ਸਾਰਾ ਚੰਗੇ ਹਸਪਤਾਲ, ਆਮ ਆਦਮੀ ਕਲੀਨਿਕ ਹਨਾ, ਸਾਰੀਆਂ ਸੁਵਿਧਾਵਾਂ ਨੂੰ ਵੇਖਦੇ ਹੋਏ ਇੱਕ ਵਾਰੀ ਜਨਤਾ ਨੇ ਫੇਰ ਸੈਮੀ ਫਾਈਨਲ ਵਿੱਚ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ। ਆਉਣ ਵਾਲੀ ਸਤਾਈ ਦੇ ਵਿੱਚ ਹੁਣ ਲੋਕਾਂ ਨੇ ਕਲੀਅਰ ਕਰਤਾ ਕਿ ਆਮ ਆਦਮੀ ਪਾਰਟੀ ਇੱਕ ਵਾਰੀ ਫੇਰ ਚੰਗੇ ਕੰਮਾਂ ਨਾਲ ਤੇ ਲੋਕਾਂ ਦੇ ਸਾਥ ਨਾਲ ਅੱਗੇ ਵਧੂਗੀ ਤੇ ਦੁਬਾਰਾ ਸਤਾਈ ਦੇ ਵਿੱਚ ਅਸੀਂ ਰਿਪੀਟ।
ਸਮਝਦੇ ਨਾ ਕਿ ਜਿਹੜੀ ਅਹ, ਸੀਟ ਦੀ ਜਿੱਤ ਹੋਈ ਆ ਤਰਨ ਤਾਰਨ ਤੋਂ, ਉਹਦੇ ਨਾਲ ਪਾਰਟੀ ਦੇ ਕੰਮਾਂ ਦੇ ਵਿੱਚ ਵੀ ਤੇਜ਼ੀ ਆਏਗੀ, ਨਾਲ ਪਾਰਟੀ ਨੂੰ ਮਜ਼ਬੂਤੀ ਮਿਲੀ?
ਬਿਲਕੁਲ ਆਵੇਗੀ ਜੀ, ਲੋਕਾਂ ਨੇ ਫਤਵਾ ਦਿੱਤਾ ਤੁਹਾਡੇ ਸਾਹਮਣੇ, ਚੰਗੇ ਕੰਮਾਂ ਨੂੰ ਹੀ ਦਿੱਤਾ ਹੈ ਤੇ ਜੇ ਚੰਗੇ ਕੰਮਾਂ ਨੂੰ ਲੋਕਾਂ ਨੇ ਫਤਵਾ ਦਿੱਤਾ ਤੇ ਹੋਰ ਚੰਗੇ ਕੰਮ ਅੱਗੇ ਆਉਣ ਵਾਲੇ ਦਿਨਾਂ 'ਚ ਹੁੰਦੇ ਰਹਿਣਗੇ।
ਤੇ ਮੈਂ ਸ਼ੁਕਰੀਆ ਅਦਾ ਕਰਦਾ ਵਾਂ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦਾ, ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਪੰਜਾਬ ਦੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ ਜੀ ਦਾ, ਤੇ ਨਾਲ ਹੀ ਸਹਿ ਪ੍ਰਧਾਨ ਜਿਹੜੇ ਯੁਵਾ ਦੀ ਧੜਕਣ ਸਾਡੇ ਸ਼ੈਰੀ ਕਲਸੀ ਜੀ ਦਾ, ਕਿ ਉਹਨਾਂ ਸਾਰਿਆਂ ਦੀ ਮਿਹਨਤ ਅੱਜ ਰੰਗ ਲੈ ਕੇ ਆਈ। ਔਰ ਪੰਥਕ ਸੀਟ ਹੋਣ ਦੇ ਬਾਵਜੂਦ ਅਸੀਂ ਅੰਨੇ ਮਾਰਜਨ ਨਾਲ ਬਾਰਾਂ ਚੌਦਾਂ ਹਜ਼ਾਰ ਵੋਟ ਦੇ ਨਾਲ ਜਿੱਤੇ ਹਾਂ। ਤੇ ਮੈਂ ਇਸ ਗੱਲ ਦੀ ਤਰਨ ਤਾਰਨ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਸਾਡੇ ਦੇ ਮਾਨ ਸਾਹਿਬ ਦਾ ਮਾਣ ਬਖਸ਼ਿਆ ਤੇ ਉਹਨਾਂ ਨੇ ਸਾਬਿਤ ਕਰਤਾ ਕਿ ਧਰਮ ਦੀ ਰਾਜਨੀਤੀ ਤਾਂ ਹੁਣ ਕੋਈ ਜਗ੍ਹਾ ਨਹੀਂ, ਕਿਸੇ ਵੀ ਧਰਮ ਦੀ ਰਾਜਨੀਤੀ ਦੀ ਕੋਈ ਜਗ੍ਹਾ ਨਹੀਂ। ਹੁਣ ਕੰਮ ਨੂੰ ਵੋਟਾਂ ਪੈਣਗੀਆਂ, ਜਿਹੜੇ ਲੋਕ ਲੋਕਾਂ ਦੇ ਵਿਚਰਨਗੇ, ਜਿਹੜੇ ਲੋਕ ਕੰਮ ਕਰਨਗੇ, ਜਿਹੜੇ ਲੋਕ ਕੰਮ ਕਰਕੇ ਦਿਖਾਣਗੇ, ਉਹਨਾਂ ਨੂੰ ਵੋਟਾਂ ਹੀ ਪਾਵਾਂਗੇ। ਸੋ ਇੱਕ ਵਾਰੀ ਅਰਵਿੰਦ ਕੇਜਰੀਵਾਲ ਨੇ ਸਾਬਿਤ ਕਰ ਦਿੱਤਾ ਕਿ ਉਹਨਾਂ ਦੀ ਜਿਹੜੀ ਚੁਆਇਸ ਆ ਉਹ ਬਿਲਕੁਲ ਠੀਕ ਸੀ।
ਸਮਝਦੇ ਹੋ ਜਿਹੜੀ
ਕਹਿੰਦੇ ਵੀ ਦਸ ਹਜ਼ਾਰ ਤੋਂ ਵੱਧ ਜਿੱਤਣਾ ਤੁਸੀਂ।
ਜਿਹੜੀ ਜਿਹੜੀ ਸੀਟ ਜਿੱਤੀ ਆ, ਹੁਣ ਸਮਝਦੇ ਹੋ ਕਿ ਇਹਨਾਂ ਪਾਰਟੀ ਨੂੰ ਵੀ ਮਜ਼ਬੂਤੀ ਮਿਲੀ ਤੇ ਕੰਮਾਂ 'ਚ ਵੀ ਹੋਰ ਤੇਜ਼ੀ ਆਏਗੀ ਇਹਦੇ 'ਚ?
ਦੇਖੋ ਜੀ, ਪਾਰਟੀ ਨੂੰ ਮਜ਼ਬੂਤੀ ਦੀ ਸਵਾਲ ਹੈ ਕਿ ਅਸੀਂ ਇਹ ਦੂਜੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਨੇ ਇੱਕ ਬੜੀ ਘੋਲੀ ਹੋਈ ਸੀ ਕਿ ਇਹ ਸੈਮੀ ਫਾਈਨਲ ਹੈ ਜੀ, ਸੈਮੀ ਫਾਈਨਲ ਹੈ ਜੀ, ਸੈਮੀ ਫਾਈਨਲ ਹੈ ਜੀ। ਉਹਨਾਂ ਨੂੰ ਪਤਾ ਲੱਗ ਗਿਆ ਕਿ ਸੈਮੀ ਫਾਈਨਲ ਵੀ ਇੰਜ ਹੋਣ ਵਾਲਾ ਔਰ ਜਿਹੜੀਆਂ ਅਗਲੀਆਂ ਇਲੈਕਸ਼ਨ ਆ ਰਹੀਆਂ ਦੋ ਹਜ਼ਾਰ ਸਤਾਈ ਦੇ ਵਿੱਚ, ਫਾਈਨਲ ਵੀ ਇਹੋ ਇਹੋ ਹੀ ਨਤੀਜੇ ਆਉਣਗੇ ਔਰ ਅਗਲੀ ਵਾਰੀ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਔਰ ਸੌ ਸੀਟਾਂ ਤੋਂ ਵੱਧ ਲੈ ਕੇ ਬਣੇਗੀ।
ਉਹ ਨਾਲ ਆਓ ਕਮਲ ਜੀ, ਕੀ ਕਹਿਣਾ ਚਾਹੋਗੇ?
ਅੱਜ ਜਿਹੜੀ ਜਿੱਤ ਹੋਈ ਹੈ, ਬੜੀ ਇਤਿਹਾਸਕ ਜਿੱਤ ਹੋਈ ਆ। ਜਿਹੜੇ ਬੜੇ ਬੜੇ ਦਿੱਗਜ ਲੀਡਰ ਆਪਣੇ ਦੂਜੀਆਂ ਪਾਰਟੀ ਸਮਝਦੇ ਸੀ, ਉਹਨਾਂ ਦੀ ਬੜੀ ਬੁਰੀ ਤਰ੍ਹਾਂ ਹਾਰ ਹੋਈ ਆ।
ਹੂੰ
ਆਮ ਆਦਮੀ ਪਾਰਟੀ ਦੀ ਬੜੀ ਵੱਡੀ ਲੀਡ ਨਾਲ ਜਿੱਤ ਹੋਈ ਆ।
ਹੂੰ
ਸੈਮੀ ਫਾਈਨਲ ਜਿੱਤ ਲਿਆ। ਦੋ ਹਜ਼ਾਰ ਸਤਾਈ ਵਾਲਾ ਜੋ ਫਾਈਨਲ ਆ, ਆਮ ਆਦਮੀ ਪਾਰਟੀ ਏਦਾਂ ਜਿੱਤੇਗੀ ਤੇ ਏਦਾਂ ਸਾਡੇ ਜਿਹੜੇ ਵਰਕਰ ਨੇ, ਵਲੰਟੀਅਰ ਨੇ, ਬਲਾਕ ਪ੍ਰਧਾਨ ਨੇ, ਏਦਾਂ ਹੀ ਭੰਗੜੇ ਪਾਉਂਦੇ ਤਾਂ ਨਜ਼ਰ ਆਉਣਗੇ। ਦੋ ਹਜ਼ਾਰ ਸਤਾਈ ਵਿੱਚ ਫਾਈਨਲ ਜਿੱਤਾਂਗੇ। ਬਹੁਤ ਬਹੁਤ ਸਾਨੂੰ ਖੁਸ਼ੀ ਹੈ ਸਾਡੀ ਵਰਕਰਾਂ ਨੂੰ, ਵਲੰਟੀਅਰ ਨੂੰ, ਬਲਾਕ ਪ੍ਰਧਾਨਾਂ ਨੂੰ, ਜਿੰਨੇ ਕੌਂਸਲਰ ਸਾਹਿਬਾਨ ਆਏ ਨੇ, ਸਾਡੇ ਪ੍ਰਧਾਨ ਪ੍ਰਭਵੀਰ ਬਰਾੜ ਜੀ ਨੂੰ ਬਹੁਤ ਮੁਬਾਰਕਾਂ, ਸਾਡੇ ਉਪਦੇਸ਼ਾ ਜੀ, ਸਾਡੇ ਬਲਾਕ ਇੰਚਾਰਜ ਜਿਹੜੇ ਨੇ ਔਰ ਡਾਕਟਰ ਅਜੇ ਗੁਪਤਾ ਐਮਐਲਏ ਜੀ ਆਏ ਨੇ। ਸਾਨੂੰ ਬਹੁਤ ਖੁਸ਼ੀ ਆ, ਬੜਾ ਮਾਣ ਵਾਲੀ ਗੱਲ ਆ ਕਿ ਸਾਡੇ ਵਰਕਰਾਂ ਦੀ ਮਿਹਨਤ ਰੰਗ ਲੈ ਕੇ ਆਈ ਆ। ਇਹ ਉਹ ਪਾਰਟੀ ਆ, ਹਰ ਵਰਗ ਨੂੰ ਨਾਲ ਲੈ ਕੇ ਚੱਲਦੀ ਹੈ। ਦੇਖੋ, ਕੋਈ ਬਹੁਤ ਖੁਸ਼ੀ ਵਾਲੀ ਗੱਲ ਹੈ, ਬਹੁਤ ਮੁਬਾਰਕਾਂ।
ਹੂੰ ਹੂੰ।
ਅਸੀਂ ਫਾਈਨਲ ਜਿੱਤ ਲਿਆ। ਦੋ ਹਜ਼ਾਰ ਸਤਾਈ ਦੇ ਵਿੱਚ ਫੇਰ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇਖੋਗੇ ਬਣਦੀ।
ਅੱਜ ਖੁਸ਼ੀ ਕਿੱਦਾਂ ਮਨਾ ਰਹੇ ਹੋ ਜੀ ਤੁਹਾਡੇ ਵੱਲੋਂ? ਹਾਂ।
ਜਸ਼ਨ ਆਪਣਾ ਭੰਡਾਰੀ ਪੁਲ ਅੰਮ੍ਰਿਤਸਰ ਦੇ ਜਿਹੜਾ ਮੇਨ ਆਫਿਸ ਆ ਆਮ ਆਦਮੀ ਪਾਰਟੀ ਦਾ, ਉਹਦੇ ਜਸ਼ਨ ਮਨਾਏ ਜਾ ਰਹੇ ਨੇ। ਬੜੀ ਖੁਸ਼ੀ ਵਾਲੀ ਗੱਲ ਆ ਤੇ ਬੜਾ ਬੜਾ ਫਖਰ ਵਾਲੀ ਗੱਲ ਆ, ਬੜੇ ਮਾਣ ਵਾਲੀ ਗੱਲ ਆ ਕਿ ਸਾਡੇ ਵਲੰਟੀਅਰ ਦੀ ਸਾਰੇ ਮਿਹਨਤ ਰੰਗ ਲਈ।
ਤੁਸੀਂ ਵੀ ਚੋਣ ਪ੍ਰਚਾਰ ਲਗਾਤਾਰ ਉੱਥੇ ਡਟੇ ਰਹੇ ਹੋ, ਕਿਸ ਤਰ੍ਹਾਂ ਲੱਗਦਾ ਸੀ ਲੋਕਾਂ ਦੀ ਨਬਜ਼ ਟਟੋਲੀ ਸੀ, ਕਿਸ ਤਰ੍ਹਾਂ ਲੱਗਦੀ ਸੀ?
ਲੋਕਾਂ ਨੇ ਪਹਿਲੇ ਦਿਨ ਤੋਂ ਗੱਲ ਕਹਿਤੀ ਸੀ ਕਿ ਅਸੀਂ ਆਮ ਆਦਮੀ ਪਾਰਟੀ ਦੇ ਨੂੰ ਵੋਟ ਪਾਣੀ ਆ, ਜੋ ਕਿ ਆਮ ਆਦਮੀ ਪਾਰਟੀ ਬਹੁਤ ਅੱਛੇ ਕੰਮ ਕਰਦੀ ਆ, ਹਰ ਧਰਮ ਦੇ ਨਾਲ, ਹਰ ਵਰਗ ਦੇ ਨਾਲ ਜੁੜੀ ਆ। ਇਸ ਕਰਕੇ ਬੜੀ ਖੁਸ਼ੀ ਹੈ। ਲੋਕਾਂ ਨੇ ਪਹਿਲਾਂ ਹੀ ਕਹਿਤਾ ਸੀ, ਮਿਹਨਤ ਲੋਕਾਂ ਨੇ ਕੀਤੀ ਆ, ਉਸ ਪਿੰਡ ਦੇ ਲੋਕਾਂ ਨੇ ਕੀਤੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤਰਨਤਾਰਨ ਦੇ ਲੋਕਾਂ ਦਾ।
ਸਾਰਿਆਂ ਦੀਆਂ ਨਿਗਾਹਾਂ ਅੱਜ ਦੇ ਇੱਥੇ ਇਲੈਕਸ਼ਨ ਤੇ ਜੁ- ਜੁਟੀਆਂ ਹੋਈਆਂ ਸੀ। ਜਦੋਂ ਤਿੰਨ ਰਾਉਂਡ ਦੇ ਹੋਈ ਸੀਗੀ, ਉਦੋਂ ਮਨ ਜਿਹੜਾ ਧੜਕਣ ਸੀ ਉਹ ਤੇਜ਼ ਹੋ ਗਈ ਸੀ, ਕਿਉਂਕਿ ਪਿੱਛੇ ਸੀਗਾ ਆਮ ਆਦਮੀ ਪਾਰਟੀ ਅਕਾਲੀ ਦਲ ਤੋਂ।
ਕੋਈ ਧੜਕਣ ਵਾਲੀ ਗੱਲ ਨਹੀਂ ਸੀ, ਕੋਈ ਧੜਕਣ ਵਾਲੀ ਗੱਲ ਨਹੀਂ ਸੀ। ਉਹ ਗਰਾਊਂਡ ਖੁੱਲਿਆ, ਬਸ ਉਹ ਅੱਗੇ ਆ ਗਏ ਨੇ। ਬਾਅਦ 'ਚ ਤੁਸੀਂ ਦੇਖਿਆ ਅੱਗੇ ਨਿਕਲਦੇ ਨਿਕਲਦੇ ਕਿੱਥੇ ਰਹਿ ਗਏ, ਅਸੀਂ ਕਿੱਥੇ ਆ ਗਏ। ਆਮ ਆਦਮੀ ਪਾਰਟੀ ਕਿੰਨੀ ਬੁਰੀ ਤਰ੍ਹਾਂ ਕਾਂਗਰਸ ਦੀ ਹਾਰ ਹੋਈ ਆ, ਚੌਥੇ ਨੰਬਰ ਤੇ ਆਈ ਆ। ਬੀਜੇਪੀ ਕਿੰਨਵੇਂ ਨੰਬਰ ਤੇ ਆਈ ਹੈ? ਪੰਜਵੇਂ ਨੰਬਰ ਤੇ। ਆਮ ਆਦਮੀ ਪਹਿਲੇ ਨੰਬਰ ਤੇ ਆਈ ਆ। ਬਾਕੀ ਬਹੁਤ ਖੁਸ਼ੀ ਵਾਲੀ ਗੱਲ ਆ ਤੇ ਬੜਾ ਵਧੀਆ ਲੱਗ ਰਿਹਾ ਸਾਰੇ ਵਰਕਰ ਵਲੰਟੀਅਰ ਸਾਹਿਬਾਨ ਆਪਸ ਵਿੱਚ।
ਖੁਸ਼ੀ ਕਿੱਦਾਂ ਮਨਾ ਰਹੇ ਹੋ?
ਤੁਸੀਂ ਡਾਂਸ ਤੁਹਾਡੇ ਸਾਹਮਣੇ ਹੈ, ਖੁਸ਼ੀ ਲੱਡੂ ਵੰਡ ਕੇ, ਭੰਗੜੇ ਪਾ ਕੇ, ਢੋਲ ਵਜਾ ਕੇ। ਸਾਡੇ ਸੀਨੀਅਰ ਲੀਡਰ ਨੇ, ਸਾਡੇ ਪਾਪਾ ਜੀ, ਬਿੱਟੂ ਜੀ, ਸਾਰੇ ਹੀ ਦੇਈ ਸਾਹਿਬ ਵੀ ਆਏ ਨੇ, ਕਹਿੰਦੇ ਖੁਸ਼ੀ ਦੇ ਤਿੰਨ ਚਿਹਰੇ ਸਮਾਈਲਾਂ ਵੇਖੋ ਉਹਨਾਂ ਦੇ। ਠੀਕ ਹੈ ਜੀ।
ਠੀਕ ਹੈ ਜੀ। ਬੜੀ ਇਤਿਹਾਸਿਕ ਜਿੱਤ ਹੈਗੀ ਹੈ। ਅੱਜ ਪਾਰਟੀ ਦੀ ਦੇ ਜਿੰਨੀ ਲੀਡਰਸ਼ਿਪ ਹੈ, ਵਲੰਟੀਅਰ ਦੀ ਜਿੱਤ ਹੈਗੀ ਹੈ। ਜਿਸ ਢੰਗ ਨਾਲ ਸਭ ਨੇ ਉੱਥੇ ਕੰਮ ਕੀਤਾ, ਪੂਰਾ ਪੂਰਾ ਦਿਨ ਰਾਤ ਲਗਾ ਦਿੱਤਾ, ਤਾਂ ਉਹਦੇ ਉਹਦਾ ਇੱਕ ਨਤੀਜਾ ਹੈਗਾ ਕਿ ਆਮ ਆਦਮੀ ਪਾਰਟੀ ਨੇ ਤਰਨ ਤਾਰਨ ਦੇ ਬਾਈ ਇਲੈਕਸ਼ਨ ਦੇ ਵਿੱਚ ਐਡੀ ਤਕੜੀ ਜਿੱਤ ਕੀਤੀ, ਜਿੱਥੇ ਚਾਰ ਕੰਟਰੈਸਟ ਕਾਰਨ ਮੁਕਾਬਲਾ ਹੈਗਾ ਸੀ। ਕਾਂਗਰਸ ਨੂੰ ਹਾਸ਼ੀਏ ਤੇ ਲਿਆਤਾ, ਬੀਜੇਪੀ ਵਾਲੀ ਤਾਂ ਬਿਲਕੁਲ ਹੀ ਜ਼ਮਾਨਤ ਜ਼ਬਤ ਹੋ ਗਈ, ਵਾਰਿਸ ਪੰਜਾਬ ਕੁਝ ਵੋਟਾਂ ਲੈ ਕੇ ਹੀ ਚੱਲ ਪਿਆ ਔਰ ਅਕਾਲੀ ਦਲ ਨੂੰ ਅਸੀਂ ਕਿਤੇ ਬਾਰਾਂ ਹਜ਼ਾਰ ਵੋਟ ਤੇ ਪਛਾੜ ਦਿੱਤਾ। ਤੋ ਇਸ ਗੱਲ ਨਾਲ ਬਿਲਕੁਲ ਇਹ ਗੱਲ ਕਲੀਅਰ ਹੋ ਗਈ ਹੈ ਕਿ ਪੰਜਾਬ ਦੀ ਜਨਤਾ ਨੇ ਮਾਨ ਸਾਹਿਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੋਹਰ ਲਗਾ ਦਿੱਤੀ ਹੈ। ਮਾਨ ਸਾਹਿਬ ਦੀ ਸੋਚ ਤੇ, ਕੇਜਰੀਵਾਲ ਸਾਹਿਬ ਦੀ ਸੋਚ ਤੇ ਸੋਚ ਤੇ ਸਿਸੋਦੀਆ ਜੀ ਦੀ ਸੋਚ ਤੇ ਮੋਹਰ ਲਗਾ ਦਿੱਤੀ। ਪੰਜਾਬ ਦੀ ਜਨਤੀ ਜਨਤਾ ਅੱਜ ਕਹਿ ਰਹੀ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਖੜੇ ਹਾਂ ਔਰ ਇਹ ਜਿੱਤ ਦੀ ਮੈਂ ਸਾਰੇ ਵਲੰਟੀਅਰ ਸਾਹਿਬਾਨ ਨੂੰ, ਸਾਰੇ ਲੀਡਰ ਸਾਹਿਬਾਨ ਨੂੰ, ਖਾਸ ਕੇ ਹਰਮੀਤ ਸੰਧੂ ਜੀ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।
ਸਮਝਦੇ ਹੋ ਕਿ ਜਿਹੜੀ ਪਾਰਟੀ ਦੀ ਜਿਹੜੀ ਸੀਟ ਝੋਲੀ ਪਈ ਆ, ਇਹਦੇ ਨਾਲ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਵਿੱਚ ਵੀ ਬਹਾਰ ਆਏਗਾ, ਤੇਜ਼ੀ ਵਧ ਆਏਗੀ ਕੰਮਾਂ ਨੂੰ?
ਬਹੁਤ ਕੰਮਾਂ 'ਚ ਦੇਖੋ, ਕੋਈ ਵੀ ਜਿੱਤ ਹੈ ਉਹ ਇੱਕ ਹਰ ਵਲੰਟੀਅਰ ਦਾ, ਲੀਡਰਸ ਦਾ, ਸਾਹਿਬਾਨ ਦਾ ਮੋਰਲ ਬੂਸਟ ਕਰਦੀ ਹੈ ਔਰ ਮੈਨੂੰ ਲੱਗਦਾ ਹੈਗਾ ਆ ਜਿੱਤ ਬਹੁਤ ਬੜੀ ਜਿੱਤ ਹੈਗੀ ਹੈ, ਖਾਸ ਕਰਕੇ ਤਰਨ ਤਾਰਨ ਦੀ ਪੰਥਕ ਸੀਟ ਤੇ ਔਰ ਆਦਮ ਆਮ ਆਦਮੀ ਪਾਰਟੀ ਦਾ ਜਿੱਤਣਾ ਇੱਕ ਬਹੁਤ ਬੜੇ ਮਾਇਨੇ ਰੱਖਦਾ ਹੈਗਾ ਇਸ ਸੀਟ ਤੇ ਜਿੱਤਣਾ।
ਤੋ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਦੇਖਾਂਗਾ, ਮਤਲਬ ਆਉਣ ਵਾਲੇ ਟਾਈਮ ਤੁਸੀਂ ਸਭ ਨੇ ਦੇਖਣਾ ਹੈਗਾ, ਪੰਜਾਬ ਦੇ ਵਿੱਚ ਬਹੁਤ ਕੰਮ ਹੋਣੇ ਹੈ। ਆਮ ਆਦਮੀ ਪਾਰਟੀ ਨੇ ਬਹੁਤ ਕੰਮ ਕਰਨੇ ਆ, ਡਿਵੈਲਪਮੈਂਟ ਦੇ ਜਿੰਨੇ ਕੰਮ ਕਰਨੇ ਹੈਗੇ ਆ, ਲੋਕਾਂ ਦੀ ਅਨਇੰਪਲੋਇਮੈਂਟ ਬਹੁਤ ਕੰਮ ਕਰਨੇ ਹੈਗੇ ਆ। ਔਰ ਫਤਵਾ ਸਾਹਮਣੇ ਹੈਗਾ, ਦੋ ਹਜ਼ਾਰ ਸਤਾਈ ਚ ਵੀ ਆਮ ਆਦਮੀ ਪਾਰਟੀ ਬਹੁਤ ਅੱਛੀ ਲੀਡ।
ਸਮਝਦੇ ਹੋ ਸਮਝਦੇ ਹੋ ਕੰਮਾਂ 'ਚ ਫੇਰ ਤੇਜ਼ੀ ਆਏਗੀ, ਇਹਦੇ ਨਾਲ ਬਦਲਾਅ ਵੀ ਆਊਗਾ ਅੱਗੇ?
ਆਮ ਅਕਸਰ ਜਿਹੜੀਆਂ ਦੂਜੀਆਂ ਸਰਕਾਰਾਂ, ਰਵਾਇਤੀ ਪਾਰਟੀਆਂ ਸਿਰਫ ਛੇ ਮਹੀਨੇ ਕੰਮ ਕਰਦੀਆਂ ਸੀ ਤੇ ਵੋਟਾਂ ਫਿਰ ਮੰਗਦੀਆਂ ਸੀ। ਅਸੀਂ ਲਗਾਤਾਰ ਪੌਣੇ ਚਾਰ ਸਾਲ ਕੰਮ ਕੀਤਾ ਤੇ ਬਾਕੀ ਜਿਹੜਾ ਸਵਾ ਸਾਲ ਹੈ, ਇਹ ਹੋਰ ਨੇਰੀਆਂ ਲਿਆਵਾਂਗੇ, ਵਿਕਾਸ ਦੀਆਂ ਨੇਰੀਆਂ ਲਿਆਵਾਂਗੇ। ਇੱਕ ਇੱਕ ਜਿਹੜਾ ਲੋਕਾਂ ਦਾ ਜ਼ਰੂਰੀ ਮੁੱਦਾ ਉਹ ਪੂਰਾ ਕੀਤਾ ਜਾਏਗਾ ਤੇ ਨਵੀਂ
ਸਮਝਦੇ ਹੋ ਭੱਟੀ ਸਾਹਿਬ ਕਿ ਜਦੋਂ ਅਹ, ਮਾਰਜਨ ਉੱਪਰ ਥੱਲੇ ਹੁੰਦੇ ਸੀ ਬਾਕੀ ਪਾਰਟੀਆਂ ਨਾਲੋਂ ਤੇ ਧੜਕਣ ਵੱਧਦੀ ਘਟਦੀ ਸੀ?
ਸ਼੍ਰੋਮਣੀ ਅਕਾਲੀ ਦਲ ਨੂੰ ਥੋੜ੍ਹੀ ਜਿਹੀ ਵਧਾਈ ਦਿਆਂਗਾ, ਕਿਉਂਕਿ ਇੱਕ ਘੰਟਾ ਉਹ ਖੁਸ਼ਫਹਿਮੀ 'ਚ ਰਹੇ ਵੀ ਅਸੀਂ ਜਿੱਤ ਰਹੇ ਹਾਂ, ਪਰ ਸਾਨੂੰ ਪਤਾ ਸੀ ਕਿ ਅਲਟੀਮੇਟਲੀ ਅਸੀਂ ਜਿੱਤਣਾ ਤੇ ਜਿੱਤ ਤੁਹਾਡੇ ਸਾਹਮਣੇ ਬਾਰਾਂ ਹਜ਼ਾਰ ਨਾਲ ਅਸੀਂ ਜਿੱਤ।
ਠੀਕ, ਆਪਣੇ ਇਲਾਕੇ ਦਾ ਤੇ ਬੋਲੋ। ਹਾਂਜੀ।
ਮੈਂ ਐਕਸ ਸਰਪੰਚ ਸੁਖਜੀਤ ਸਿੰਘ ਸ਼ੱਕੀ, ਪਿੰਡ ਦਇਆਨੰਦ ਨਗਰ। ਅੱਜ ਜੋ ਆਮ ਪਾਰਟੀ ਦੀ ਜਿੱਤ ਹੋਈ ਆ, ਬਹੁਤ ਹੀ ਵਧੀਆ ਜਿੱਤ ਹੋਈ ਆ। ਇਹ ਉੱਥੋਂ ਦੇ ਆਮ ਲੋਕਾਂ ਦੀ ਜਿੱਤ ਆ, ਇਹ ਆਮ ਸਰਕਾਰ ਦੀ ਜਿੱਤ ਆ, ਆਮ ਪਾਰਟੀ ਸਰਕਾਰ ਦੀ ਜਿੱਤ ਆ, ਭਗਵੰਤ ਮਾਨ ਦੀ ਜਿੱਤ ਆ, ਜਿਹੜੇ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਲੋਕਾਂ ਕੋਲੋਂ ਵੋਟਾਂ ਮੰਗੀਆਂ ਨੇ ਤੇ ਕੰਮ ਵੀ ਕੀਤੇ ਨੇ। ਇਹ ਨਹੀਂ ਖਾਲੀ ਉਤਰੇ ਵੋਟਾਂ ਮੰਗੀਆਂ ਨੇ, ਇਹਨਾਂ ਨੇ ਕੰਮ ਵੀ ਕਰਕੇ ਵਿਖਾਏ ਆ। ਧੰਨਵਾਦ ਜੀ।
ਹੋਰ ਸਮਝਦੇ ਕਿ ਪਾਰਟੀ ਜਿਸ ਤਰ੍ਹਾਂ ਕੰਮ ਕਰਦੀ ਪਈ ਹੈ, ਜਿਸ ਤਰ੍ਹਾਂ ਉਮੀਦਵਾਰ ਤਰਨ ਤਾਰਨ ਤੋਂ ਜਿੱਤੇ ਆ, ਇਹਦੇ ਨਾਲ ਪਾਰਟੀ ਨੂੰ ਹੋਰ ਮਜ਼ਬੂਤੀ ਵੀ ਮਿਲੇਗੀ ਤੇ ਕੰਮਾਂ 'ਚ ਵੀ ਵਾਧਾ ਹੋਏਗਾ?
ਹਾਂਜੀ ਹਾਂਜੀ, ਜਿਸ ਤਰ੍ਹਾਂ ਅੱਗੇ ਅੱਗੇ ਵੀ ਦੇਖੋ ਨਾ, ਪੌਣੇ ਚਾਰ ਸਾਲ ਪੂਰਾ ਕੰਮ ਕੀਤਾ ਤੇ ਤਾਂ ਹੀ ਇਹ ਜਿੱਤ ਮਿਲੀ ਹੈ। ਨਹੀਂ ਤਾਂ ਪਹਿਲਾਂ ਜਿਹੜੀਆਂ ਅਹ, ਸਰਕਾਰਾਂ ਜਿਹੜੀਆਂ ਰਹੀਆਂ ਨੇ, ਉਹ ਲਾਸਟ ਸਾਲ ਹੀ ਕੰਮ ਕਰਦੀਆਂ ਸੀ, ਬਾਕੀ ਸਾਲ ਤੇ ਨਜ਼ਾਰੇ ਲੈਂਦੀਆਂ ਸੀ। ਤੇ ਇਹ ਜਿਹੜੀ ਸਰਕਾਰ ਆ, ਆਮ ਪਾਰਟੀ, ਸਾਡੀ ਜਿਹੜੀ ਪਾਰਟੀ ਦੀ ਸਰਕਾਰ ਆ, ਇਹਨਾਂ ਨੇ ਲਗਾਤਾਰ ਕੰਮ ਕੀਤਾ। ਇੱਥੋਂ ਤੱਕ ਕੀ ਕਿ ਜਿਹੜੇ ਬਿੱਲ ਮਾਫ ਗਰੀਬਾਂ ਦੇ ਵੀ ਆ, ਤੁਸੀਂ ਵੇਖ ਹੀ ਲਿਆ, ਹੜ੍ਹਾਂ ਦੇ ਵਿੱਚ ਵੀ ਵੇਖ ਲਿਆ, ਜਦੋਂ ਹੜ੍ਹ ਆਏ ਸੀ, ਇਹ 'ਚ ਵੀ ਵੱਧ ਚੜ੍ਹ ਕੇ ਜੋ ਵੀ ਜੋ ਵੀ ਕਰ ਸਕਦੀ ਸਰਕਾਰ, ਉਸ ਤੋਂ ਵੱਧ ਕੀਤਾ ਇਹਨੇ।
ਠੀਕ ਹੈ।